ਮੈਂ ਕਹਿਣਾ ਚਾਹੁੰਦਾ ਕਿ ਜੇ ਜੱਜ ਤੇ ਰੱਬ ਇੱਕ ਬਰਾਬਰ ਆ ਜੀ। ਜੇ ਅੱਜ ਮੇਰੇ ਤੇ ਪਰਚਾ ਕੱਟਿਆ ਸੀ ਤਾਂ ਅੱਜ ਉੱਤੇ ਪਰਚਾ ਕੱਟਿਆ ਜਾਣਾ ਚਾਹੀਦਾ। ਪ੍ਰਸ਼ਾਸਨ ਤੋਂ ਮੈਂ ਪੁਲਿਸ ਪ੍ਰਸ਼ਾਸਨ ਤੋਂ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਡੀਜੀਪੀ ਸਾਹਿਬ, ਐਸਐਚਓ ਸਾਹਿਬ, ਏਐਸਆਈ ਸਾਹਿਬ, ਸਾਰਿਆਂ ਤੋਂ ਮੰਗ ਕਰਦਾ ਕਿ ਦੂ- ਕਾਨੂੰਨ ਇੱਕੋ ਹੀ ਹੋਣਾ ਚਾਹੀਦਾ, ਦੂਜਾ ਕਾਨੂੰਨ ਨਹੀਂ। ਮੇਰੀ ਦਵਾਈ ਵੀ ਟੈਸਟ ਕਰ ਦਿੰਦੇ, ਵਿੱਚ ਕੀ ਕੀ ਪਾਇਆ ਸੀ, ਲੌਂਗ ਤੇ ਸ਼ਹਿਦ ਪਾਇਆ ਸੀਗਾ ਮੈਂ, ਹੋਰ ਕੀ ਪਾਇਆ। ਅੱਜ ਮੇਰੀ ਦੁਕਾਨ ਤੇ ਮੇਰਾ ਘਰ-ਬਾਰ ਵਿਕ ਗਿਆ ਸਾਰਾ, ਮੇਰੇ ਬੱਚੇ ਪਿੱਛੋਂ ਭੁੱਖੇ ਮਰ ਗਏ, ਬੁਰੇ ਹਾ- ਹਾਲਾਤ ਬਾਂਕੇ ਦਿਹਾੜੇ ਆ ਗਏ। ਅੱਜ ਰਾਮਦੇਵ ਦਾ ਸਾਰਾ ਕੁਝ ਕਿਉਂ ਨਹੀਂ ਸੀਲ ਕੀਤਾ ਸਰਕਾਰ ਨੇ? ਕਿਉਂ? ਕਿਉਂਕਿ ਉਹਦੇ ਕੋਲ ਪੈਸੇ ਜ਼ਿਆਦਾ, ਇਸ ਕਰਕੇ ਗਰੀਬ ਬੰਦੇ ਦੀ ਇਸ ਇੰਡੀਆ 'ਚ ਸੁਣਵਾਈ ਨਹੀਂ ਹੈਗੀ। ਬੇੜਾ ਗਰਕ ਕਰ ਦਿੱਤਾ ਇਹਨਾਂ ਨੇ ਹਿੰਦੁਸਤਾਨ ਦਾ, ਇਹਨਾਂ ਨੇ ਸਾਰੇ ਰਾਜਨੇਤਾ ਨੇ ਜਿੰਨੇ ਵੀ ਮਿ- ਸਭ ਬੰਦੇ ਵਿੱਚ। ਇਹਨਾਂ ਨੂੰ ਕਿਉਂ ਨਹੀਂ ਦੱਸਦੇ ਵੀ ਹੁਣ ਇਹਨਾਂ ਤੇ ਕਿਉਂ ਨਹੀਂ ਸਾਰੇ ਨੇਤਾ ਕਹਿੰਦੇ ਵੀ ਇਹਨਾਂ ਤੇ ਪਰਚਾ ਕੱਟੋ, ਰਾਮਦੇਵ ਨੂੰ ਅੱਜ ਅੰਦਰ ਜੇਲ੍ਹ 'ਚ ਭੇਜੋ। ਜਿਹੜੇ ਮੈਂ ਇੰਨੇ ਦਿਨ ਜੇਲ੍ਹ 'ਚ ਕੱਟੇ ਆ, ਇਹ ਮੈਂ ਕਿੱਦਾਂ ਕੱਟੇ ਮੈਨੂੰ ਪਤਾ ਜੀ। ਪਰ ਜੱਜ ਸਾਡੇ, ਮੇਰੇ ਕੇਸ ਵਾਰ ਦਾ ਜੱਜ ਬਹੁਤ ਵਧੀਆ ਸੀਗਾ। ਜੱਜ ਵਿਚਾਰਾ ਕਹਿੰਦਾ ਸੀ, ਮੈਂ ਤੈਨੂੰ ਇੱਥੇ ਜ਼- ਜ਼ਮਾਨਤ ਦਿੰਦਾ, ਤੇਰਾ ਕੋਈ ਕਸੂਰ ਨਹੀਂ ਹੈਗਾ, ਸ਼ਹਿਦ ਦਾ ਤੇ ਲੌਂਗਾਂ ਦਾ ਕੋਈ ਕਨੈਕਸ਼ਨ ਨਹੀਂ ਸੀਗਾ। ਪਰ ਅੱਜ ਰਾਮਦੇਵ ਤੇ ਮੈਂ ਪਰਚੇ ਮੰਗ ਕਰਦਾ, ਪੂਰੇ ਹਿੰਦੁਸਤਾਨ ਨੂੰ ਅਪੀਲ ਕਰਦਾ ਵਾਂ ਕਿ ਸਾਰੇ ਲੋਕ ਇਹੀ ਗੱਲ ਕਹੋ, ਅੱਜ ਰਾਮਦੇਵ ਦੀ ਜਿਹੜੀ ਦਵਾਈ ਬਣਾਈ ਗਈ ਹੈ, ਇੱਥੇ ਪਰਚਾ ਕਰਨਾ ਚਾਹੀਦਾ, ਕਿਉਂਕਿ ਇਹਨੇ ਬਿਨਾਂ ਸੋਚੇ ਸਮਝੇ ਪ੍ਰੈਸ ਕਾਨਫਰੰਸ ਕਰ ਦਿੱਤੀ ਹਰ ਮੀਡੀਆ ਵਿੱਚ, ਯਾਨੀ ਕਿ ਦੋ ਪੂਰੀ ਜਨਤਾ ਨੂੰ ਫੁੱਦੂ ਬਣਾਤਾ ਇਹਨੇ। ਮੈਂ ਤਾਂ ਕੋਈ ਫੁੱਦੂ ਨਹੀਂ ਬਣਾਇਆ ਸੀਗਾ, ਮੈਂ ਸੱਚਾਈ ਕਹੀ ਸੀਗੀ ਵਿੱਚ ਲੌਂਗ ਤੇ ਸ਼ਹਿਦ ਆ। ਅੱਜ Baba Ramdev ਕਿੱਥੇ ਗਿਆ? ਅੱਜ ਦੁਨੀਆ ਕਿੱਥੇ ਗਈ? ਅੱਜ ਜਿਹੜੇ ਵੱਡੇ ਵੱਡੇ ਲੀ- ਜਿਹੜੇ ਮੇਰੇ ਤੇ ਇਲਜ਼ਾਮ ਲਾਉਂਦੇ ਸੀ, ਐਲੀਗੇਸ਼ਨ ਲਾਉਂਦੇ, ਅੱਜ ਕਿੱਥੇ ਗਏ? ਅੱਜ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਮੈਂ ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰਿਆਂ ਤੋਂ ਮੰਗ ਕਰਦਾ, ਐਸਐਚਓ ਸਾਹਿਬ ਤੋਂ ਮੰਗ ਕਰਦਾ ਜੀ, ਮੈਂ ਜੱਜ ਤੇ ਰੱਬ ਵਕੀਲਾਂ ਕੋਲੋਂ ਮੰਗ ਕਰਦਾ ਕਿ ਅੱਜ ਇੱਥੇ ਪਰਚਾ ਕੱਟਿਆ ਜਾਣਾ ਚਾਹੀਦਾ। ਇਹਨੂੰ ਵੀ ਪਤਾ ਲੱਗੇ ਵੀ ਇੱਕ ਗਰੀਬ ਬੰਦੇ ਦੀ ਤੇ ਇੱਕ ਅਮੀਰ ਬੰਦੇ ਦੀ ਕਿੱਦਾਂ ਅ, ਹੁੰਦਾ, ਯਾਨੀ ਕਿ ਦੋਨਾਂ ਨੂੰ ਇੱਕ ਅੱਖਾਂ ਨਾਲ ਦੇਖਿਆ ਜਾਂਦਾ। ਜੇ ਇੱਕ ਮਾਂ ਦੇ ਦੋ ਪੁੱਤਰ ਆ ਤਾਂ ਉਹਨਾਂ ਨੂੰ ਇੱਕੋ ਵਾਰੀ ਦੇਖਣਾ ਚਾਹੀਦਾ, ਇਹ ਤੇ ਪਰਚਾ ਹੋਣਾ ਚਾਹੀਦਾ। ਮੇਰੀ ਦੁਕਾਨ ਵਿਕ ਗਈ ਅੱਜ, ਦੇਖ ਲਓ ਮੈਂ ਘਰੋਂ ਬੇਘਰ ਹੋ ਗਿਆ, ਮੇਰੇ ਬੁਰੇ ਹਾਲ ਬਾਂਕੇ ਦਿਹਾੜੇ, ਮੇਰੇ ਘਰ ਖਾਣ ਨੂੰ ਅੱਜ ਰਾਸ਼ਨ ਵੀ ਹੈ ਨਹੀਂ, ਆਟਾ ਵੀ ਹੈ ਨਹੀਂਗਾ ਮੇਰੇ ਘਰ। ਖ- ਮੇਰੇ ਬੱਚਿਆਂ ਦੇ ਹਾਲਾਤ ਜਾ ਕੇ ਦੇਖ ਲਓ। ਅੱਜ ਅਸੀਂ ਰੋਣ ਡਿਆ ਔਰ ਲੋਕੀ ਸਾਨੂੰ ਝੂਠੇ ਐਲੀਗੇਸ਼ਨ ਲਾਈ ਜਾਂਦੇ ਪਿਆ, ਕੋਈ ਕੁਛ ਲਾਈ ਜਾਂਦਾ, ਕੋਈ ਕੁਛ ਲਾਈ ਜਾਂਦਾ। ਸਿਰਫ ਅਸੀਂ ਚੁੱਪ ਕਿਉਂ? ਸਾਡੀ ਗਰੀਬੀ ਸਾਡੀ ਚੁੱਪ ਬਣ ਕੇ ਰਹਿ।